ਵੀ ਹੁਣ ਡਾਕਟਰਾਂ ਨੇ ਬੜਾ ਖਰਚਾ ਦਿੱਤਾ ਤੇ ਸਾਡੇ ਕੱਖ ਪੱਲੇ ਨਹੀਂ ਹੈਗਾ, ਜੋ ਸਾਡੇ ਘਰ 'ਚ ਸਮਾਨ ਇਹ ਸਾਰਾ ਵੇਚ ਕੇ ਮੁੜ ਬੱਚੇ ਦਾ ਕਰਵਾਇਆ। ਤੇ ਹੁਣ ਇਹਦਾ ਇੱਕਦਮ ਹੀ ਓਵਰ ਇਹਦੇ ਜ਼ੀਰੋ ਹੋ ਗਏ ਰੈੱਡ ਸੈੱਲ ਜਿਹੜੇ ਖੂਨ ਬਣਾਉਣ ਵਾਲੇ ਆ। ਉਦੋਂ ਇਹਦੇ ਹਾਲਾਤ ਇਹੋ ਹੁੰਦੇ, ਇਹਨੇ ਬੈੱਡ ਤੇ ਲੰਮਾ ਪੈਣਾ, ਕਦੀ ਕਹਿਣਾ ਪਾਪਾ ਚੁੱਕ ਕੇ ਮੈਨੂੰ ਲੈ ਜਾ, ਮੋਬਲ ਇੱਦਾਂ ਚੁੱਕ ਲਾ, ਕਦੀ ਐ ਨੂੰ, ਇਹੋ ਬਸ 2 ਕੁ ਮਿੰਟ ਤੁਰਦਾ ਫਿਰ ਚੁੱਕ ਲੈਣਾ ਇਹਨੂੰ। ਕਹਿੰਦੇ ਚੱਲ ਮਹਾਰਾਜ ਨੇ ਦਿੱਤਾ ਹੈ, ਚੱਲ ਇਹ ਪੈਰਾਂ ਪਿੱਛੇ ਚੱਲ ਵੀ ਬੱਚਾ ਸਾਡਾ ਤੰਦਰੁਸਤ ਹੋ, ਕਿਸੇ ਚੀਜ਼ ਤੋਂ ਥੋੜ ਨਾ ਇਹਨੂੰ ਆਵੇ। ਬਸ ਇਹੋ ਹੈ ਵੀ ਹੁਣ ਇਲਾਜ ਜਿਹੜਾ ਬੱਚੇ ਦਾ ਨੁਕਸਿਆ ਉਹ ਦੱਸਿਆ ਵੀ ਉਹਨਾਂ ਨੇ ਮਤਲਬ ਖਰਚਾ ਬਹੁਤ ਜ਼ਿਆਦਾ ਬੱਚੇ ਦਾ। ਤੇ ਇਹੋ ਅਸੀਂ ਅਪੀਲ ਕਰਦੇ ਹਾਂ ਮਤਲਬ ਸਾਡੇ ਜਿੰਨੇ ਵੀ ਦਾਨੀ ਵੀਰਾਂ ਨੇ ਬੇਨਤੀ ਕੀਤੀ ਜਾਂਦੀ ਹੈ ਵੀ ਸਾਡੀ ਹੈਲਪ ਜਿੰਨੀ ਵੀ ਹੋਵੇ, ਅਸੀਂ ਇਹ ਨਹੀਂ ਕਹਿੰਦੇ ਸਾਨੂੰ ਪੈਸਾ ਦਿਓ, ਸਾਡੇ ਬੱਚੇ ਦਾ ਇਲਾਜ ਕਰਵਾਇਆ ਜਾਵੇ।
ਘਰ ਦੇ ਹਾਲਾਤ ਤੁਸੀਂ ਵੇਖ ਹੀ ਲਏ ਵੀ, ਮਤਲਬ ਤੁਸੀਂ ਦਿਖਾਈ ਦਿੱਤੇ ਵੀਡੀਓ ਦੇ ਵਿੱਚ ਤੇ ਬਹੁਤ ਮਾੜੇ ਹਾਲਾਤ ਨੇ।
ਹੈ ਕਿ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਸਮਾਜ ਸੇਵੀ ਕੋਈ ਦਾਨੀ ਸੱਜਣ ਅਗਾੜੀ ਇਹ ਵੀਡੀਓ ਪਹੁੰਚ ਸਕੇ ਤੇ ਲਖਵਿੰਦਰ ਦੀ ਮਦਦ ਹੋ ਸਕੇ। ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਰਾਣੀਆਂ ਬਾਰਡਰ ਦੇ ਪਿੰਡ ਕੱਕੜ ਦੀਆਂ ਅਤੇ ਉਸ ਪਰਿਵਾਰ ਦੀਆਂ, ਜਿਸ ਵਿੱਚ ਘਰ ਵਿੱਚ ਗਰੀਬੀ ਦੇ ਨਾਲ ਨਾਲ ਘਰ 'ਚ ਬਿਮਾਰੀ ਵੀ ਹੈ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਲਖਵਿੰਦਰ ਸਿੰਘ ਆ, ਜਿਹਨਾਂ ਕਿ ਆਪਣੇ ਪੁੱਤਰ ਗੁਰਬਿੰਦਰ ਨੂੰ ਆਪਣੇ ਜਿਹੜਾ ਕਿ ਕੁੱਛੜ ਚੁੱਕਿਆ ਹੋਇਆ ਵਾ ਅਤੇ ਉਸ ਨੂੰ ਲਾਡ ਲਤਾਰਿਆ ਵਾ। ਤੁਸੀਂ ਵੇਖਣ ਨੂੰ ਲੱਗ ਰਿਹਾ ਗੁਰਵਿੰਦਰ ਜਿਹੜਾ ਉਸਦਾ ਪੁੱਤਰ ਬਿਲਕੁਲ ਠੀਕ ਆ, ਪਰ ਉਸ ਨੂੰ ਇੱਕ ਭਿਆਨਕ ਬਿਮਾਰੀ, ਇੱਕ ਭਿਆਨਕ ਰੋਗ ਲੱਗ ਗਿਆ ਇਸ ਬੱਚੇ ਨੂੰ। ਇਸ ਤੇ ਜਿਹੜੇ ਕਿ ਰੈੱਡ ਸੈੱਲ ਜਿਹੜੇ ਨੇ ਉਹ ਬੰਦ ਨਹੀਂ ਬਣਦੇ, ਉਸ ਦੀ ਜਿਹੜੀ ਬਲੱਡ ਖੂਨ ਜਿਹੜਾ ਉਹ ਨਹੀਂ ਬਣ ਰਿਹਾ ਅਤੇ ਪਿਛਲੇ ਕਈ ਸਾਲਾਂ ਤੋਂ ਜਿਹੜਾ ਉਹ ਇਲਾਜ ਕਰਾ ਰਿਹਾ, ਘਰ ਦਾ ਸਾਰਾ ਸਮਾਨ ਤੱਕ ਜਿਹੜਾ ਉਸਨੇ ਵੇਚ ਦਿੱਤਾ ਤੇ ਲਖਵਿੰਦਰ ਖੁਦ ਦਿਹਾੜੀ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ। ਲਖਵਿੰਦਰ ਨਾਲ ਗੱਲਬਾਤ ਵੀ ਕਰਾਂਗੇ। ਲਖਵਿੰਦਰ, ਹੋਇਆ ਕੀ ਹੈ ਬੇਟੇ ਨੂੰ? ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕਿਹੜੀ ਭਿਆਨਕ ਜਿਹੜਾ ਰੋਗ ਲੱਗ ਗਿਆ ਬੇਟੇ ਨੂੰ ਤੇ ਹੁਣ ਤੱਕ ਕਿੰਨੇ ਕੁ ਪੈਸੇ ਲੱਗ ਚੁੱਕੇ ਨੇ?
ਇਹਨੇ ਬੱਚੇ ਨੇ ਵੀ ਨਿੱਕੇ ਹੁੰਦੇ ਨੂੰ ਰੋਗ ਲੱਗਾ ਸੀ ਮਤਲਬ ਵੀ ਖੂਨ ਇਹਦਾ ਘਟਿਆ ਜਦੋਂ 5 ਕੁ ਮਹੀਨਿਆਂ ਦਾ, ਉਦੋਂ ਮਤਲਬ ਉਹ ਕਰਵਾ ਲਿਆ ਸੀ ਇਲਾਜ ਫੇਰ। ਤੇ ਹੁਣ ਇਹਦਾ ਮਤਲਬ ਫੇਰ ਇਹਦਾ ਇਲਾਜ ਮਤਲਬ ਫੇਰ ਜ਼ਿਆਦਾ ਹੋ ਗਿਆ, 1.5 ਸਾਲ ਹੋ ਗਿਆ ਮਤਲਬ ਲੈਂਦੇ ਫਿਰਦੇ ਬੱਚੇ ਨੂੰ। ਤੇ ਇਹਦਾ ਹੁਣ ਤੱਕ ਸਾਡਾ 5-6 ਲੱਖ ਰੁਪਇਆ ਲੱਗ ਚੁੱਕਾ ਜੋ ਵੀ ਪਿੰਡ ਵਾਲਿਆਂ ਮਦਦ ਜਿੰਨੀ ਕੀਤੀ, ਭੈਣ ਭਰਾਵਾਂ ਨੇ ਕੀਤੀ, ਅਸੀਂ ਬੜਾ ਧੰਨਵਾਦ ਕਰਦੇ ਇਹਨਾਂ ਦਾ। ਵੀ ਹੁਣ ਡਾਕਟਰਾਂ ਬੜਾ ਖਰਚਾ ਦਿੱਤਾ ਤੇ ਸਾਡੇ ਕੱਖ ਪੱਲੇ ਨਹੀਂ ਹੈਗਾ, ਜੋ ਸਾਡੇ ਘਰ 'ਚ ਸਮਾਨ ਇਹ ਸਾਰਾ ਵੇਚ ਕੇ ਮੁੜ ਬੱਚੇ ਦਾ ਕਰਵਾਇਆ। ਤੇ ਹੁਣ ਅਸੀਂ ਇਹੋ ਅਪੀਲ ਕਰਦੇ ਹਾਂ ਵੀ ਮਤਲਬ ਜਿੰਨੀ ਵੀ ਸਾਡੀ ਹੈਲਪ ਹੁੰਦੀ ਹੈ ਉਨੀ ਕਰਵਾਈ ਜਾਵੇ ਬੱਚੇ ਦੀ।
ਤੇ ਮੈਨੂੰ ਇਸ ਲਖਵਿੰਦਰ, ਰੋਗ ਜਿਹੜਾ ਸੀ ਇਹ ਭਿਆਨਕ, ਇਹ ਲੱਗਾ ਕਿਸ ਤਰ੍ਹਾਂ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਐਡੀ ਜਿਹੜੀ ਭਿਆਨਕ ਬਿਮਾਰੀ ਕਿਸ ਤਰ੍ਹਾਂ ਬੱਚੇ ਨੂੰ ਹੋਈ ਹੈ?
ਇਹ ਬੱਚਾ ਜਦੋਂ ਛੋਟਾ ਹੈ ਨਾ, 5 ਕੁ ਮਹੀਨਿਆਂ ਦਾ ਸੀ, ਇਹਨੂੰ ਇਹ ਡਾਕਟਰਾਂ ਕੋਲ ਖੜਿਆ ਅੰਮ੍ਰਿਤਸਰ, ਮਤਲਬ ਨੂੰ ਗੁਰੂ ਰਾਮਦਾਸ ਚੜਾਇਆ ਬਲੱਡ। ਉਹਨਾਂ ਨੇ ਉਦੋਂ ਕਿਤੇ ਕੇਅਰ ਨਹੀਂ ਬੱਚੇ ਦੀ ਕੀਤੀ ਜ਼ਿਆਦਾ, ਤੇ ਉਹ ਤੋਂ ਉਹਨਾਂ ਦੱਸਿਆ ਵੀ ਹੁਣ ਅਸੀਂ ਖੜਿਆ ਇਹਨੂੰ ਇੱਥੇ ਲੁਧਿਆਣੇ ਖੜਿਆ DMC madam ਕੋਲ। ਉਹਨਾਂ ਕਿਹਾ ਬੱਚੇ ਦਾ ਤੁਹਾਡੇ ਦਾ ਉਦੋਂ ਉਹਨਾਂ ਡਾਕਟਰਾਂ ਨੇ ਕੇਅਰ ਨਹੀਂ ਕੀਤੀ ਤੇ ਇਹਦਾ ਮਤਲਬ ਰੋਗ ਜਿਹੜਾ ਜ਼ਿਆਦਾ ਵੱਧ ਗਿਆ ਬੱਚੇ ਦਾ। ਉਦੋਂ ਕਿਤੇ ਇੱਕ ਅੱਧਾ ਸੈੱਲ ਹੈਗਾ ਸੀ ਮਤਲਬ, ਉਦੋਂ ਠੀਕ ਰਿਹਾ ਬੱਚਾ 3 ਸਾਲ, ਤੇ ਹੁਣ ਇਹਦਾ ਇੱਕਦਮ ਹੀ ਮਤਲਬ ਇਹਦੇ ਜ਼ੀਰੋ ਹੋ ਗਏ ਰੈੱਡ ਸੈੱਲ ਜਿਹੜੇ ਖੂਨ ਬਣਾਉਣ ਵਾਲੇ ਆ। ਤੇ ਹੁਣ ਇਹੋ ਆ ਮਤਲਬ ਵੀ ਡਾਕਟਰਾਂ ਨੇ ਦੱਸਿਆ ਵੀ ਜਿੰਨੀ ਵੀ ਇਹਦੀ ਮਤਲਬ ਆਪਣੀ ਕਰਾ ਸਕਦੇ ਹੈਲਪ, ਜਿੰਨੇ ਵੀ ਭੈਣ ਭਰਾਵਾਂ ਦੇ ਪਿੱਛੇ ਵੀ ਕਰਵਾ ਲਓ ਇਲਾਜ ਬੱਚੇ ਦਾ।
ਤੇ ਮੈਨੂੰ ਇਸ ਲਖਵਿੰਦਰ ਜੀ, ਵੇਖਣ ਨੂੰ ਤੇ ਗੁਰਵਿੰਦਰ ਬਿਲਕੁਲ ਠੀਕ ਲੱਗ ਰਿਹਾ, ਸਿਹਤ ਪੱਖੋਂ ਬਿਲਕੁਲ ਠੀਕ ਲੱਗ ਰਿਹਾ, ਚੱਲਦਾ ਫਿਰਦਾ ਵੀ ਆ, ਰੋਟੀ ਪਾਣੀ ਵੀ ਖਾਂਦਾ, ਤੇ ਫਿਰ ਕਿਹੜੇ ਪੱਖੋਂ ਲੱਗਦਾ ਵੀ ਥੋੜ੍ਹਾ ਢਿੱਲਾ ਹੋ, ਜਦੋਂ ਇਹ ਬਿਮਾਰ ਜਾਂ ਜਦੋਂ ਹਾਲਾਤ ਖਰਾਬ ਹੋ ਜਾਂਦੇ ਨੇ, ਉਦੋਂ ਕੀ ਹਾਲਾਤ ਹੁੰਦੇ ਨੇ ਗੁਰਵਿੰਦਰ ਦੇ?
ਉਦੋਂ ਇਹਦੇ ਹਾਲਾਤ ਇਹੋ ਹੁੰਦੇ, ਇਹਨੇ ਬੈੱਡ 'ਤੇ ਲੰਮਾ ਪੈਣਾ, ਕਦੀ ਕਹਿਣਾ ਪਾਪਾ ਚੁੱਕ ਕੇ ਮੈਨੂੰ ਲੈ ਜਾ, ਮੋਬਲ ਇੱਦਾਂ ਚੁੱਕ ਲਾ, ਕਦੀ ਐਂ ਨੂੰ, ਇਹੋ ਬਸ 2 ਕੁ ਮਿੰਟ ਤੁਰਦਾ ਫਿਰ ਚੁੱਕ ਲੈਣਾ ਇਹਨੂੰ। ਇਹਨੂੰ ਇਹ ਵੀ ਅਸੀਂ ਕਹਿੰਦੇ ਚੱਲ ਮਹਾਰਾਜ ਨੇ ਦਿੱਤਾ ਹੈ, ਚੱਲ ਇਹ ਪੈਰਾਂ ਪਿੱਛੇ ਚੱਲ ਵੀ ਬੱਚਾ ਸਾਡਾ ਤੰਦਰੁਸਤ ਹੋਵੇ, ਕਿਸੇ ਚੀਜ਼ ਤੋਂ ਥੋੜ ਨਾ ਇਹਨੂੰ ਆਵੇ। ਬਸ ਇਹੋ ਹੈ ਵੀ ਹੁਣ ਇਲਾਜ ਜਿਹੜਾ ਬੱਚੇ ਦਾ ਨੁਕਸ ਆ, ਉਹ ਦੱਸਿਆ ਵੀ ਉਹਨਾਂ ਨੇ ਮਤਲਬ ਖਰਚਾ ਬਹੁਤ ਯਾਰ ਬੱਚੇ ਦਾ। ਅਤੇ ਇਹੋ ਅਸੀਂ ਅਪੀਲ ਕਰਦੇ ਹਾਂ, ਮਤਲਬ ਸਾਡੇ ਜਿੰਨੇ ਵੀ ਦਾਨੀ ਵੀਰਾਂ ਨਾਲ ਬੇਨਤੀ ਕੀਤੀ ਜਾਂਦੀ ਹੈ ਵੀ ਸਾਡੀ ਹੈਲਪ ਜਿੰਨੀ ਵੀ ਹੋਵੇ, ਅਸੀਂ ਇਹ ਨਹੀਂ ਕਹਿੰਦੇ ਸਾਨੂੰ ਪੈਸਾ ਦਿਓ, ਸਾਡੇ ਬੱਚੇ ਦਾ ਇਲਾਜ ਕਰਵਾਇਆ ਜਾਵੇ।
ਤੇ ਮੈਨੂੰ ਇਸ ਤੋਂ ਵੀ ਹੁਣ ਤੱਕ ਘਰ ਦਾ ਕਿਹੜਾ ਕਿਹੜਾ ਸਮਾਨ ਤੁਸੀਂ ਵੇਚ ਚੁੱਕੇ? ਅਸੀਂ ਦੇਖਿਆ ਘਰ ਦੇ ਹਾਲਾਤ ਵੀ ਕੋਈ ਬਹੁਤੇ ਵਧੀਆ ਨਹੀਂ ਆ। ਇੱਕੋ ਘਰ ਕੋਈ ਕਮਰਾ ਵਾ ਤੇ ਇੱਕ ਛੋਟੀ ਜਿਹੀ ਰਸੋਈ ਆ ਜਿਹੜਾ ਕਿ ਘਟਾਰੇ ਦਾ ਕੰਮ ਦਿੰਦੀ ਆ। ਜਦੋਂ ਕਿਤੇ ਬਰਸਾਤ ਹੋ ਜਾਂਦੀ ਆ, ਉਦੋਂ ਫਿਰ ਕਿੰਨੇ ਕੁ ਕਮਰੇ ਚ ਆਉਂਦੇ ਨੇ, ਫਿਰ ਕਿਸ ਤਰ੍ਹਾਂ ਰਾਤ ਗੁਜ਼ਾਰਦੇ ਸਾਰੇ ਟੱਬਰ?
ਇਹੋ ਬਹਿ ਕੇ ਰਾਤ ਗੁਜ਼ਾਰੀ ਦੀ ਆ। ਬਾਕੀ ਜੋ ਸਾਡੇ ਮੰਨ ਲਓ ਪਾਇਆ ਗਹਿਣਾ ਗੱਟਾ ਪਾਇਆ ਸੀ, ਉਹ ਵੀ ਅਸੀਂ ਵੇਚ ਚੁੱਕੇ ਹਾਂ। ਜੋ ਘਰ ਦੀ ਚੀਜ਼ ਉਹ ਵੀ ਅਸੀਂ ਵੇਚ ਚੁੱਕੇ ਹਾਂ। ਹੁਣ ਸਾਡੇ ਕੋਲ ਜੋ ਵੀ ਮੰਨ ਲਓ ਭੈਣ ਭਰਾਵਾਂ ਨੇ ਜਿੰਨੀ ਵੀ ਹੈਲਪ ਕੀਤੀ, ਉਹ ਵੀ ਅਸੀਂ ਲਾ ਚੁੱਕੇ ਬੱਚੇ ਦੇ ਉੱਤੇ, ਇਲਾਜ ਉੱਤੇ। ਅਤੇ ਪਿੰਡ ਵਾਲਿਆਂ ਨੇ ਬੜੀ ਹੈਲਪ ਕੀਤੀ ਜਿੰਨੀ ਵੀ ਸਾਡੀ ਕੀਤੀ ਆ। ਅਸੀਂ ਇਹੋ ਧੰਨਵਾਦ ਕਰਦੇ ਹਾਂ ਵੀ ਜਿੰਨਾ ਵੀ ਸਾਡੀ ਹੈਲਪ ਹੋਵੇ ਉਨਾ ਹੀ ਮਤਲਬ ਬੱਚੇ ਦਾ। ਹੁਣ ਉਹਨਾਂ ਡਾਕਟਰਾਂ ਨੇ ਦੱਸਿਆ ਵੀ ਜੇ ਇਹਨੂੰ ਬਲੱਡ ਚੜਾਇਆ, ਇਹਨੂੰ ਮਤਲਬ ਕੁਛ ਵੀ ਹੋ ਸਕਦਾ ਇਹਨੂੰ। ਤਾਂ ਅਸੀਂ ਹੁਣ ਡਰਦੇ ਇਹਨੂੰ ਖੜ੍ਹ ਨਹੀਂ ਦਏ ਵੀ ਜਿੰਨਾ ਵੀ ਅਸੀਂ ਆਪਣਾ ਹੱਲ ਕਰਕੇ ਫਿਰ ਕੀ ਪਤਾ ਜੀ ਸਾਡੇ ਕੋਲ ਕੋਈ ਮੁੱਲ ਪੈਸਾ ਨਹੀਂ ਹੈਗਾ, ਨਾ ਕਿਤੇ ਜਾਣ ਜੋਗਾ ਜੋ।
ਤੇ ਮੈਨੂੰ ਇਸ ਤੋਂ ਗੁਰਵਿੰਦਰ ਨੂੰ ਹੁਣ ਖੂਨ ਕਿੰਨਾ ਗਿਆ ਗੁਰਵਿੰਦਰ ਸਰੀਰ ਵਿੱਚ? ਡਾਕਟਰਾਂ ਵੱਲੋਂ ਕਿਹਾ ਗਿਆ ਵੀ ਇਹਨੂੰ ਹੁਣ ਜਿਹੜਾ ਖੂਨ ਚੜ੍ਹਨਾ ਇਸ ਨੂੰ?
ਇਹਨੂੰ 15 ਤਰੀਕ ਨੂੰ ਪਿਛਲੇ ਮਹੀਨੇ ਮਤਲਬ ਚੜਾਇਆ ਸੀ, 6ਵੇਂ ਮਹੀਨੇ ਮਤਲਬ ਬਲੱਡ ਇਹਨੂੰ। ਅਤੇ ਹੁਣ ਇਹਨੂੰ 7ਵੇਂ ਮਹੀਨੇ ਮਤਲਬ ਇਹਨੂੰ 15 ਤਰੀਕ ਤੋਂ ਉੱਤੇ ਹੋ ਗਏ, ਇਹਨੂੰ 15-20 ਦਿਨ ਹੋ ਗਏ ਸਾਨੂੰ ਉੱਤੇ। ਅਤੇ ਹੁਣ ਉਹਨਾਂ ਕਿਹਾ ਵੀ ਜੇ ਇਹਨੂੰ ਬਲੱਡ ਜ਼ਿਆਦਾ ਵੀ ਚੜਵਾਇਆ ਤਾਂ ਇਹਦਾ ਮਤਲਬ ਰਿਸਕ ਬਹੁਤ ਹੈ ਬੱਚੇ ਦਾ। ਤਾਂ ਅਸੀਂ ਡਰਦੇ ਨਹੀਂ ਇਹਨੂੰ ਖੜਨ ਦੇ ਵੀ ਤੁਹਾਨੂੰ ਪਤਾ ਜੇ ਕੁਛ ਹੈਗਾ ਸਾਡੇ ਕੋਲ, ਇਹ ਚੱਲ ਸਾਡੇ ਕੋਲ ਤਾਂ ਚੱਲ ਹੈਗਾ ਹੀ ਹੱਥ ਪੱਲੇ ਅਸੀਂ ਲਿਆ ਹੀ ਬੱਚੇ ਨੂੰ, ਵੀ ਜਿੰਨਾ ਚਿਰ ਅਸੀਂ ਹੁਣ ਖੜਦੇ ਇਹਨੂੰ ਡਰਦੇ ਖੜਿਆ ਨਹੀਂ ਕਿਤੇ ਵੀ। ਇਹਦੇ ਰੈੱਡ ਸੈੱਲ ਆ, ਉਹ ਜ਼ੀਰੋ ਆ ਬੱਚੇ ਦੇ।
ਤੇ ਮੈਨੂੰ ਇਸ ਤੋਂ ਵੀ ਜਦੋਂ ਇਸ ਤਰ੍ਹਾਂ ਦੇ ਹਾਲਾਤ ਵਿਗੜਦੇ ਨੇ, ਫਿਰ ਮਾਤਾ ਦਾ ਕੀ ਹਾਲਾਤ ਹੁੰਦਾ? ਕਿਉਂਕਿ ਮਾਂ ਵਾਸਤੇ ਵੀ, ਮਾਂ ਬਾਪ ਵਾਸਤੇ, ਦੋਵਾਂ ਵਾਸਤੇ ਬੜੀ ਦੁੱਖ ਦੀ ਗੱਲ ਹੁੰਦੀ ਆ, ਕਿਉਂਕਿ ਧੀਆਂ ਪੁੱਤਰ ਕਹਿੰਦੇ ਵੀ ਮੁੱਲ ਦੇ ਹਿਸਾਬ ਨਾਲ ਲੈਣਾ ਪੈਂਦੇ ਨੇ, ਇੱਕ ਬੜੀ ਮੁਸ਼ਕਲ ਜਿਹੜਾ ਧੀਆਂ ਪੁੱਤਰ ਮਿਲਦੇ ਨੇ। ਤੇ ਜਦੋਂ ਹਾਲਾਤ ਵਿਗੜਦੇ ਨੇ, ਫਿਰ ਮਾਤਾ ਦਾ ਕੀ ਹਾਲਾਤ ਹੁੰਦੇ ਨੇ, ਇਸ ਮਾਂ ਦਾ ਕੀ ਬਣਦਾ ਵਾ?
ਮਾਂ ਵੀ ਇੱਦਾਂ ਹੀ ਆ, ਰੋਂਦੀ ਰਹਿੰਦੀ, ਮੰਨ ਲਓ ਕਿਤੇ ਇੱਦਾਂ ਅੱਥਰੂ ਕੱਢਦੀ ਰਹਿੰਦੀ ਹੈ। ਤੁਹਾਨੂੰ ਪਤਾ ਉਹਨੂੰ ਬੱਚਾ ਵੇਖਿਆ ਨਹੀਂ ਜਾਂਦਾ, ਐਂ ਚੁੱਪ ਕਰਕੇ ਨਾ ਬੈਠੀ ਰਹਿਣਾ ਰਾਤ ਨੂੰ। ਇਹੋ ਹੀ ਆ ਵੀ ਸਾਡੇ ਬੱਚੇ ਦਾ ਮਤਲਬ ਦੋ ਭੈਣਾਂ ਇਹਦੀਆਂ, ਇਹ ਇਕੱਲਾ ਇਕੱਲਾ ਪੁੱਤ ਆ ਸਾਡਾ। ਇਹਨੂੰ ਇਹ ਜਿੰਨੇ ਵੀ ਕਦੋਂ ਤਕਲੀਫ ਆਉਂਦੀ, ਕੋਈ ਮੰਨ ਲਓ ਦੁੱਖ ਆਉਂਦਾ, ਫਿਰ ਇਹਨੂੰ ਲਾਈਦਾ ਚੁੱਕ ਕੇ ਮਤਲਬ ਡਾਕਟਰ ਕੋਲ, ਕਦੇ ਇੱਥੇ ਲੈ ਜਾਓ, ਕਦੇ ਇੱਥੇ, ਵੀ ਮੰਨ ਲਓ ਇਹਨੂੰ ਦਵਾਈ ਲਿਆ ਦਈਦੀ ਆ। ਵੀ ਹੁਣ ਇਹਦਾ ਹੁਣ ਜ਼ਿਆਦਾ ਇਹਦਾ ਨੁਕਸ ਜ਼ਿਆਦਾ ਜੋ ਇਹ ਵੀ ਜਿਹੜਾ ਬੱਚੇ ਦਾ ਮਤਲਬ ਕੋਈ ਵੀ ਨਹੀਂ ਹੋਣ ਦਿਆ ਹੱਲ।
ਤੇ ਮੈਨੂੰ ਇਸ ਵੀ ਲਖਵਿੰਦਰ, ਹੁਣ ਤੱਕ ਪਿੰਡ ਵਾਸੀਆਂ ਨੇ ਕਿੰਨੀ ਕੁ ਮਦਦ ਕਰ ਦਿੱਤੀ ਆ ਤੇ ਪਿੰਡ 'ਚ ਕੋਈ ਉਗਰਾਹੀ ਕਰਦੇ ਆ, ਕਿਸ ਤਰ੍ਹਾਂ ਪਰਿਵਾਰ ਦੀ ਮਦਦ ਕਰਦੇ ਹੁਣ ਤੱਕ?
ਪਿੰਡ ਦੀ ਉਗਰਾਹੀ ਵੀ ਬੜੀ ਪਿੰਡ ਵਾਲਿਆਂ ਨੇ ਦਿੱਤੀ ਆ, ਉੱਦਾਂ ਵੀ ਨਾ ਵੀਰ ਬੜੀ ਹੈਲਪ ਕੀਤੀ ਸਾਡੀ। ਬਾਕੀ ਜਿੰਨੇ ਵੀ ਦੋ ਤਿੰਨ ਵਾਰੀ ਇਹਨਾਂ ਹੈਲਪ ਕਰਤੀ। ਹੁਣ ਤੁਹਾਨੂੰ ਪਤਾ ਵੀ ਕੌਣ ਕੋਈ ਕਹਿੰਦਾ ਵੀ ਇਹਨਾਂ ਆਪਣਾ ਮਕਾਨ ਫੜਿਆ, ਅਸੀਂ ਤਾਂ ਇਹੋ ਕਹਿੰਦੇ ਵੀ ਸਾਡੀ ਜਿੰਨੀ ਵੀ ਹੈਲਪ ਹੁੰਦੀ ਹੈ ਕਰਾਈਏ। ਹੁਣ ਇਹ ਵੀਰ ਦਾ ਅਸੀਂ ਧੰਨਵਾਦ ਕਰਦੇ ਜਿਹਨੇ ਤੁਹਾਨੂੰ ਸੱਦਿਆ, ਇਹ ਵੀ ਚੱਲ ਸਾਡੀ ਬੱਚੇ ਦੀ ਵੀਡੀਓ ਬਣਾ ਕੇ ਪਾਉਣ ਲੱਗੇ ਤੁਸੀਂ।
ਤੇ ਮੈਨੂੰ ਇਸ ਤੋਂ ਕਹਿੰਦੇ ਜਿਹਦਾ ਕੋਈ ਨਹੀਂ ਹੁੰਦਾ ਉਹਦਾ ਰੱਬ ਹੁੰਦਾ ਵਾ, ਤੇ ਪਰਮਾਤਮਾ 'ਚ ਕਿੰਨਾ ਕੁ ਵਿਸ਼ਵਾਸ ਕਰਦੇ ਹੋ, ਰੱਬ 'ਚ ਕਿੰਨਾ ਕੁ ਵਿਸ਼ਵਾਸ ਕਰਦੇ ਹੋ ਆਪਣਾ?
ਅਸੀਂ ਰੱਬ ਦੇ ਗੁਰੂ ਰਾਮਦਾਸ 'ਤੇ ਭਰੋਸਾ ਸੁੱਟਿਆ ਵੀ ਤੂੰ ਹੀ ਕਰਨਾ। ਅਸੀਂ ਕੱਲ੍ਹ ਹੀ ਅਸੀਂ ਐਤਵਾਰ ਆਏ ਉੱਥੋਂ ਮੱਥਾ ਟੇਕਣ ਨੂੰ, ਮੇਰੇ ਵੱਲੋਂ ਨਿਸ਼ਾਨ ਕਰਾਇਆ ਵੀ ਤੇਰੇ ਭਰੋਸੇ ਹੀ ਹੁਣ ਜੋ ਵੀ ਕਰਨਾ ਤੂੰ ਹੀ ਕਰਨਾ, ਜਾਂ ਰੱਖ ਲਾ ਜਾਂ ਕਰ ਲਾ, ਜੋ ਵੀ ਮਰਜ਼ੀ ਕਰ ਲਓ। ਅਸੀਂ ਤਾਂ ਕਈ ਵਾਰ ਕਹਿੰਦੇ ਅੱਕ ਕੇ ਵੀ ਮਰ ਜਾਵੇ ਤਾਂ ਉਹ ਚੰਗਾ ਓ।
ਵੀ ਇੰਨਾ ਪੈਸਾ ਕਿੱਥੋਂ ਆਉਣਾ ਸਾਡੇ ਮਾੜੇ ਬੰਦਿਆਂ ਨੂੰ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇੱਕ ਬਾਪ ਦੇ ਮੂੰਹੋਂ ਇੰਨੀ ਗੱਲ ਜਿਹੜੀ, ਕੀ ਪਤਾ ਉਹ ਬਾਪ ਕਿੰਨਾ ਕੁ ਅੰਦਰੋਂ ਭਰਿਆ ਪੀਤਾ ਹੋਊਗਾ, ਕਿੰਨਾ ਕੁ ਦੁੱਖ ਹੋਊਗਾ ਆਪਣੇ ਪੁੱਤ ਦਾ, ਜਿਹੜਾ ਰੱਬ ਨੂੰ ਅਰਦਾਸ ਕਰਦਾ ਵੀ ਰੱਬਾ ਜਾਂ ਫਿਰ ਰੱਖ ਲਾ ਤੇ ਜਾਂ ਫਿਰ ਚੱਕ ਲਾ। ਕਿਉਂਕਿ ਮੈਂ ਕਹਿੰਦਾ ਉਸ ਬਾਪ ਦੇ ਪੱਥਰ ਦਿਲ ਰੱਖ ਕੇ ਜਿਹੜਾ ਉਸ ਬਾਪ ਨੇ ਬੋਲਿਆ, ਕਿਉਂਕਿ ਬੜਾ ਵੱਡਾ ਜਿਗਰਾ ਕੀਤਾ ਬਾਪ ਨੇ, ਪਰ ਉਹਦੇ ਹਾਲਾਤ ਨਹੀਂ ਇਸ ਤਰ੍ਹਾਂ ਦੇ, ਕਿਉਂਕਿ ਧੀਆਂ ਪੁੱਤਾਂ ਵਾਸਤੇ ਬੰਦਾ ਆਪਣੇ ਆਪ ਤੱਕ ਜਿਹੜਾ ਕਰਜ਼ਾਈ ਹੋ ਤੱਕ ਜਾਂਦਾ ਵੀ ਆਪਣਾ ਆਪ ਨੂੰ ਕਹਿੰਦਾ ਵਿਕ ਜਾਏ ਪਰ ਪੁੱਤ ਦਾ ਇਲਾਜ ਹੋ ਸਕੇ। ਤੇ ਤੁਸੀਂ ਦੇਖਿਆ ਇਸ ਬਾਪ ਨੂੰ ਕਿੰਨਾ ਕੁ ਜਿਹੜਾ ਦੁੱਖ ਹੋਊਗਾ, ਜਿਹਨੇ ਅੱਜ ਐਡੇ ਵੱਡੇ ਲਫ਼ਜ਼ ਕਹਿ ਦਿੱਤੇ ਨੇ ਵੀ ਪਰਮਾਤਮਾ ਜਾਂ ਤੇ ਰੱਖ ਲਾ ਤੇ ਜਾਂ ਇਹਨੂੰ ਚੱਕ ਲਾ। ਲਖਵਿੰਦਰ ਜੀ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਹਾਡਾ ਬੇਟੇ ਦੀ ਉਮਰ ਲੰਮੀ ਹੋ ਸਕੇ ਤੇ ਤਾਂ ਜੋ ਕਿ ਹਮੇਸ਼ਾ ਤੁਹਾਡੇ ਵਿੱਚ ਰਵੇ, ਕਿਉਂਕਿ ਇੱਕ ਬਾਪ ਵਾਸਤੇ ਬੜੀ ਵੱਡੀ ਗੱਲ ਹੁੰਦੀ ਹੈ ਜਿਹੜੀ ਅੱਜ ਤੁਸੀਂ ਕਹੀ ਆਪਣੇ ਪੁੱਤਰ ਵਾਸਤੇ।
ਜੀ ਇਹੋ ਅਸੀਂ ਅਪੀਲ ਕਰਦੇ ਸਾਡੇ ਬੱਚੇ ਦਾ ਇਲਾਜ ਕਰਵਾਇਆ ਜਾਵੇ। ਤੁਹਾਨੂੰ ਪਤਾ ਬਾਕੀ ਰੱਬ ਦੇ ਭਰੋਸੇ ਸੁੱਟਿਆ, ਜਿੰਨੀ ਵੀ ਹੈਲਪ ਕੀਤੀ ਜਾਂਦੀ ਸਾਡੀ ਕੀਤੀ ਹੈ। ਸਾਨੂੰ ਇਹ ਨਹੀਂ ਆ ਪੈਸੇ ਦੀ ਲੋੜ ਹੈ, ਪੈਸੇ ਦੇ ਭੁੱਖੇ ਆ। ਸਾਡਾ ਬੱਚੇ ਦਾ ਜਿੰਨਾ ਵੀ ਹੋ ਸਕਦਾ ਮੁਫਤ ਇਲਾਜ ਕਰਵਾ ਦੇਣ।
ਤੇ ਲਖਵਿੰਦਰ ਜੀ, ਆਪਣਾ ਤੁਸੀਂ ਕੋਈ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ, ਜੇਕਰ ਤੁਹਾਡੀ ਕਿਸੇ ਨੇ ਮਦਦ ਕਰਨੀ ਹੋਵੇ, ਤੁਹਾਡਾ ਫੋਨ ਨੰਬਰ ਕੀ ਆ?
ਫੋਨ ਨੰਬਰ ਮੇਰਾ 7087360400, 7087360400।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇੱਕ ਬਾਪ ਆ ਜਿਸ ਨੇ ਆਪਣੇ ਪੁੱਤ ਦੇ ਇਲਾਜ ਵਾਸਤੇ ਤੁਹਾਡੀ ਅਗਾੜੀ ਅਪੀਲ ਕੀਤੀ ਹੈ, ਤੁਹਾਡੀ ਅਗਾੜੀ ਹੱਥ ਵੀ ਜੋੜ ਰਿਹਾ, ਬਸ ਤੁਹਾਡੇ ਸਾਥ ਦੀ ਲੋੜ ਆ, ਕਿਉਂਕਿ ਕਹਿੰਦੇ ਜਿਹੜੀ ਸੰਗਤ ਹੁੰਦੀ ਆ ਉਹ ਰੱਬ ਰੂਪੀ ਹੁੰਦੀ ਆ। ਇਸ ਕਰਕੇ ਲਖਵਿੰਦਰ ਆਪਣੇ ਬੱਚੇ ਦੇ ਇਲਾਜ ਵਾਸਤੇ ਤੁਹਾਡੀ ਅਗਾੜੀ ਬੇਨਤੀ ਕਰ ਰਿਹਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਕਿਸੇ ਦਾਨੀ ਸੱਜਣ ਹੱਥ, ਕਿਸੇ ਸਮਾਜ ਸੇਵੀ ਹੱਥ ਲੱਗ ਸਕੇ ਅਤੇ ਇਸ ਦੇ ਪੁੱਤਰ ਦਾ ਇਲਾਜ ਹੋ ਸਕੇ। ਦਾਦੀ ਨਾਲ ਗੱਲਬਾਤ ਕਰਾਂਗੇ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਕਿਉਂਕਿ ਦਾਦੀ ਵਾਸਤੇ ਬੜੀ ਦੁੱਖ ਦੀ ਗੱਲ ਹੁੰਦੀ ਆ ਜਿਸ ਦੇ ਪੋਤਰੇ ਦੇ ਹਾਲਾਤ ਹੋਣ, ਕਿਉਂਕਿ ਕਹਿੰਦੇ ਨੇ ਜਦੋਂ ਘਰ 'ਚ ਗਰੀਬੀ ਹੋਵੇ, ਘਰ 'ਚ ਗਰੀਬੀ ਕੱਟੀ ਜਾ ਸਕਦੀ ਆ, ਪਰ ਜਿਹੜੀ ਬਿਮਾਰੀ ਆ ਉਹ ਜਿਹੜੀ ਆ ਘਰ ਕਰ ਜਾਂਦੀ ਆ। ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਘਰ ਦੇ ਹਾਲਾਤ ਵੀ ਬੜੇ ਮਾੜੇ ਨੇ, ਘਰ 'ਚ ਗਰੀਬੀ ਵੀ ਆ, ਉੱਤੋਂ ਪੋਤਰੇ ਨੂੰ ਭਿਆਨਕ ਰੋਗ ਲੱਗ ਗਿਆ, ਕੀ ਕਹਿਣਾ ਚਾਹੋਗੇ?
ਕੀ ਕਹਿ ਕੀ ਸਕਦੇ, ਕਹਿਣ ਜੋਗੀ ਗੱਲ ਹੀ ਨਹੀਂ ਕੋਈ ਰਹਿਣ ਡਈ। ਹੁਣ ਤੇ ਰੱਬ ਅੱਗੇ ਹੱਥ ਜੋੜਨ ਡਏ ਵੀ ਰੱਬਾ ਤੂੰ ਮਦਦ ਕਰ, ਉਹ ਮਦਦ ਕਰੇਗਾ ਤਾਂ ਸਾਰੇ ਕੰਮ ਠੀਕ ਹੋ ਸਕਦੇ।
ਤੇ ਮੈਨੂੰ ਇਸ ਤੋਂ ਵੀ ਗੁਰਵਿੰਦਰ ਦੇ ਇਲਾਜ ਵਾਸਤੇ ਜਾਂ ਗੁਰਵਿੰਦਰ ਦੀ ਸਿਹਤ ਵਾਸਤੇ ਵੀ ਪਰਮਾਤਮਾ ਨੂੰ ਸਿਹਤ ਠੀਕ ਰੱਖੇ, ਕਿੱਥੇ ਕਿੱਥੇ ਜਾ ਕੇ ਮੱਥੇ ਟੇਕੇ ਜੇ, ਕਿੱਥੇ ਕਿੱਥੇ ਅਰਦਾਸਾਂ ਕੀਤੀਆਂ ਇਹਨਾਂ ਵਾਸਤੇ?
ਮੈਂ ਤੇ ਬੜੀ ਥਾਈਂ ਅਰਦਾਸਾਂ ਰਾਮ ਟਾਹਲੀ ਕਰਾਈਆਂ, ਗੁਰਦੁਆਰੇ ਕਰਾਈਆਂ, ਜੇ ਪਾਲਕੀ ਆਈ ਉਦੋਂ ਵੀ ਕਰਾਈਆਂ, ਇੱਥੇ ਚੰਨਣ ਦਿਆਲ ਮੰਦਰ ਆ ਉੱਥੇ ਵੀ, ਜਿਹੜੀ ਜਿਹੜੀ ਥਾਂ ਦਰਬਾਰ ਸਾਹਿਬ ਤੱਕ, ਸ਼ਹੀਦਾਂ ਤੱਕ ਜਾ ਜਾ ਕੇ ਇਹੋ ਹੀ ਆਖਿਆ ਕਿ ਇਹਦੀ ਉਮਰ ਲੰਮੀ ਹੋਵੇ, ਸਾਡੀ ਉਮਰ ਵੀ ਇਹਨੂੰ ਲੱਗ ਜਾਵੇ।
ਤੇ ਅੱਗੋਂ ਹੁਣ ਉਹ ਵਾਹਿਗੁਰੂ ਦੇ ਹੱਥ ਡੋਰ ਆ, ਉਹ ਜੋ ਕਰੇਗਾ।
ਤੇ ਮਾਤਾ ਜੀ, ਕਦੀ ਰੱਬ ਨਾਲ ਵੀ ਕਦੀ ਗੁੱਸੇ ਗਿਲਾ ਹੁੰਦਾ, ਕਦੀ ਪਰਮਾਤਮਾ ਨਾਲ ਵੀ ਜੇਕਰ ਮੇਰੇ ਪੁੱਤ ਨੂੰ ਪੋਤੀ ਦਾ ਲਾ ਦਿੱਤੀ ਸੀ, ਬਖਸ਼ਿਆ ਸੀ ਤੇ ਰਾਜੀ ਖੁਸ਼ੀ ਦਿੰਦਾ, ਸਿਹਤ ਲੰਮੀ ਉਮਰ ਦਿੰਦਾ, ਇਹ ਭਿਆਨਕ ਰੋਗ ਲੱਗ ਗਿਆ। ਕਦੀ ਰੱਬ ਨਾਲ ਵੀ ਗੁੱਸਾ ਗਿਲਾ ਹੁੰਦਾ, ਨਾਰਾਜ਼ਗੀ ਹੁੰਦੀ ਹੈ?
ਇਹ ਤਾਂ ਰੱਬ ਨੂੰ ਅਜੇ ਵੀ ਆਨੇ ਵੀ ਜੇ ਤੂੰ ਇਹਨੂੰ ਠੀਕ ਕਰ ਦੇ, ਤੇਰੇ ਤੇ ਭਰੋਸਾ ਨਹੀਂ ਤੇ ਭਰੋਸਾ ਉੱਡ ਜੂ ਵੀ ਰੱਬ ਵੀ ਹੈ ਨਹੀਂ ਗਾ। ਸਾਰੇ ਅੱਗੇ ਹੱਥ ਪੱਲਾ ਇਹੋ ਜੋੜਨ ਡਏ ਆ ਵੀ ਗੁਰਦੁਆਰੇ ਜੋ ਕੋ ਮੰਦਰ ਮਸੀਤ ਹਰ ਇੱਕ ਥਾਂ 'ਤੇ ਇਹੋ ਕਹਿਣ ਡਏ ਆ ਵੀ ਇਹਦੀ ਤੰਦਰੁਸਤੀ ਤੇ ਉਮਰ ਵੱਡੀ ਰੱਬਾ ਦੀ ਕਰੀ, ਸਾਡੀ ਉਮਰ ਵੀ ਇਹਨੂੰ ਦੇ।
ਠੀਕ, ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਇੱਕ ਦਾਦੀ ਵਾਸਤੇ ਬਹੁਤ ਦੁੱਖ ਦੀ ਗੱਲ ਹੁੰਦੀ ਆ ਉਹਦੇ ਪੁੱਤ ਦਾ ਗਾਂਹ ਪੁੱਤ, ਕਿਉਂਕਿ ਕਹਿੰਦੇ ਮੂਲੋਂ ਵਿਆਜ ਪਿਆਰਾ ਹੁੰਦਾ, ਇਹ ਵਿਆਜ ਹੀ ਆ। ਇਸ ਕਰਕੇ ਕੋਈ ਵੀ ਦਾਦੀ ਆ ਆਪਣੇ ਪੋਤਰੇ ਦਾ ਦੁੱਖ ਨਹੀਂ ਦੇਖ ਸਕਦੀ, ਚਾਹੇ ਦੋਹਤਰਾ ਚਾਹੇ ਪੋਤਰਾ, ਬਹੁਤ ਪਿਆਰੇ ਹੁੰਦੇ ਦਾਦੀਆਂ ਨੂੰ। ਤੇ ਤੁਸੀਂ ਦੇਖ ਸਕਦੇ ਹੋ ਦਾਦੀ ਨੇ ਵੀ ਅੱਜ ਕਿਹਾ ਵੀ ਉਹਨੇ ਇੱਕ ਗੁਰਦੁਆਰਾ ਮੰਦਰ ਨਹੀਂ ਛੱਡਿਆ, ਹਰ ਥਾਂ ਜਾ ਕੇ ਪੁੱਤ ਦੇ ਅਰਦਾਸਾਂ ਕਰਦੀ ਆ ਪੋਤਰੇ ਵਾਸਤੇ ਵੀ ਉਸ ਦਾ ਜਿਹੜਾ ਪੋਤਰਾ ਉਹ ਠੀਕ ਹੋ ਸਕੇ। ਤੇ ਹੁਣ ਗੱਲਬਾਤ ਕਰਾਂਗੇ ਡਾਕਟਰ ਸਾਹਿਬ, ਡਾਕਟਰ ਗੁਰਪ੍ਰਤਾਪ ਜੀ, ਜਿਹੜੇ ਕਿ ਮੋਹਤਬਾਰ ਵੀ ਨੇ ਇਸ ਇਲਾਕੇ ਦੇ ਤੇ ਡਾਕਟਰ ਵੀ ਨੇ, ਕਿਉਂਕਿ ਬਾਰਡਰ ਦੇ ਲਾਗੇ ਪਿੰਡ ਆ। ਅੱਜ ਸਾਨੂੰ ਇੱਥੇ ਲੈ ਕੇ ਆਏ ਨੇ, ਸ਼ਾਇਦ ਅਸੀਂ ਇੱਥੇ ਨਾ ਪਹੁੰਚਦੇ ਪਰਿਵਾਰ ਕੋਲ, ਪਰ ਡਾਕਟਰ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਡਾਕਟਰ ਸਾਹਿਬ ਨੇ ਸਾਨੂੰ ਪਰਿਵਾਰ ਨਾਲ ਮਿਲਾਇਆ। ਡਾਕਟਰ ਸਾਹਿਬ ਜੀ, ਤੁਸੀਂ ਵੀ ਅੱਜ ਵਧਾਈ ਦੇ ਪਾਤਰ ਵੀ ਹੋ, ਧੰਨਵਾਦ ਵੀ ਤੁਹਾਡਾ ਵੀ ਅੱਜ ਪਰਿਵਾਰ ਨਾਲ ਤੁਸੀਂ ਮਿਲਾਇਆ। ਹਾਲਾਤ ਬੜੇ ਪਰਿਵਾਰ ਦੇ ਨਾਜ਼ੁਕ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੱਚੇ ਦਾ ਨਾ ਬਹੁਤ ਹੀ ਮੰਦਾ ਹਾਲ ਹੈ ਭਾਜੀ, ਪਹਿਲੇ ਦਿਨ ਤੋਂ ਹੀ। ਮਤਲਬ ਜੋ ਡਾਕਟਰਾਂ ਮੁਤਾਬਕ ਕਹਿੰਦੇ ਕਿ ਇਹਦੇ ਰੈੱਡ ਸੈੱਲ ਆ ਨਾ ਜਿਹੜੇ, ਉਹ ਬਿਲਕੁਲ ਡੈੱਡ ਹੋ ਚੁੱਕੇ ਨੇ। ਅਤੇ ਘਰ ਦੇ ਹਾਲਾਤ ਤੁਸੀਂ ਵੇਖ ਹੀ ਲਏ ਵੀ, ਮਤਲਬ ਤੁਸੀਂ ਦਿਖਾ ਹੀ ਦਿੱਤੇ ਵੀਡੀਓ ਦੇ ਵਿੱਚ, ਅਤੇ ਬਹੁਤ ਮਾੜੇ ਹਾਲਾਤ ਨੇ। ਮਤਲਬ ਕਹਿਣ ਦਾ ਭਾਵ ਕਿ ਜਿਹੜੇ ਰਾਸ਼ਨ ਦੀ ਸੇਵਾ ਵੀ ਉਹ ਇੱਦਾਂ ਬਸ ਕੋਈ ਨਾ ਕੋਈ ਸੱਜਣ ਕੋਈ ਕਰ ਜਾਂਦਾ, ਇਹਨਾਂ ਦਾ ਆਈ ਚਲਾਈ ਚੱਲੀ ਜਾਂਦਾ। ਜਿਹੜਾ ਵੀਰ ਆਪ ਦਿਹਾੜੀ ਦਾ ਅੱਗੇ ਜਾਂਦਾ ਹੁੰਦਾ ਸੀ ਕੋਈ 400 ਦਿਹਾੜੀ ਜਾਂ 300 ਦਿਹਾੜੀ, ਉਹ ਵੀ ਹੁਣ ਨਹੀਂ ਜਾਂਦਾ, ਕਿਉਂਕਿ ਬੱਚੇ ਦੇ ਕਰਕੇ ਹੀ ਘਰੇ ਪਤਾ ਨਹੀਂ ਕਿਹੜੇ ਵੇਲੇ ਤਕਲੀਫ ਦੇ ਵਿੱਚ ਬੱਚਾ ਆ ਜਾਂਦਾ।
ਬਿਲਕੁਲ ਲਖਵਿੰਦਰ ਨੇ ਕਿਹਾ ਵੀ ਸਾਲ ਹੋ ਗਿਆ ਇਸ ਨੂੰ, ਕਿਉਂਕਿ ਕੰਮ ਕਾਰ 'ਤੇ ਜਾ, ਕਿਉਂਕਿ ਕਹਿੰਦਾ ਜਦੋਂ ਮੈਂ ਦਿਹਾੜੀ 'ਤੇ ਜਾਂਦਾ ਤੇ ਘਰੋਂ ਫੋਨ ਆ ਜਾਂਦਾ ਵੀ ਬੇਟਾ ਢਿੱਲਾ ਹੋ ਗਿਆ, ਹਸਪਤਾਲ ਲੈ ਕੇ ਜਾਣਾ। ਉਹ ਕਹਿੰਦਾ ਵਿੱਚੇ ਕੰਮ ਛੱਡ ਕੇ ਆ ਜਾਂਦਾ। ਕਹਿੰਦਾ ਹੁਣ ਵੀ ਕਦੀ ਇੱਕ ਹਸਪਤਾਲ, ਕਦੀ ਦੂਸਰੇ ਹਸਪਤਾਲ, ਇਸੇ ਤਰ੍ਹਾਂ ਕਹਿੰਦਾ ਸਾਡੀ ਜ਼ਿੰਦਗੀ ਜਿਹੜੀ ਆ ਉਹ ਹਸਪਤਾਲਾਂ ਵਿੱਚ ਹੀ ਕੱਟੀ ਗਈ ਆ। ਤੇ ਮਨ 'ਚ ਦੁੱਖ ਵੀ ਲੱਗਦਾ, ਕਹਿੰਦਾ ਵੀ ਦੋ ਭੈਣਾਂ ਦਾ ਭਰਾ ਆ ਤੇ ਇਕੱਲਾ ਇਕੱਲਾ ਪੁੱਤਰ ਆ। ਕਹਿੰਦੇ ਬੜਾ ਰੱਬ ਕੋਲ ਅਰਦਾਸਾਂ ਕਰਕੇ ਮੰਗਿਆ ਸੀ ਵੀ ਪਰਮਾਤਮਾ ਜੇ ਪੁੱਤਰ ਦਿੱਤਾ ਸੀ ਤੇ ਉਮਰ ਲੰਮੀ ਬਖਸ਼ੀ ਇਸਦੀ, ਪਰ ਇਹ ਭਿਆਨਕ ਰੋਗ ਲੱਗ ਗਿਆ। ਇੱਕ ਘਰ 'ਚ ਗਰੀਬੀ ਆ, ਇੱਕ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਨੇ, ਇੱਕ ਪੁੱਤ ਨੂੰ ਦੁੱਖ ਲੱਗ ਗਿਆ। ਕੀ ਕਹਿਣਾ ਚਾਹੋਗੇ?
ਭਾਜੀ ਪਤਾ ਗੱਲ ਕੀ, ਹੁਣ ਕਾਰਨ ਕੀ ਹੈਗਾ ਕਿ ਮਤਲਬ ਇੱਥੋਂ ਸਾਨੂੰ ਅੰਮ੍ਰਿਤਸਰ 40 ਕਿਲੋਮੀਟਰ ਪੈਂਦਾ ਹੈ, ਅਤੇ ਜੇ ਆਪਾਂ ਮੰਨ ਕੇ ਚੱਲੋ ਲੋਪੋ 'ਚ ਲੋਪੋਕੇ ਚੋਗਾਵਾਂ ਹੈਗਾ ਨਾ, ਮਤਲਬ ਆਪਣੇ ਕੋਈ 10-12 ਕਿਲੋਮੀਟਰ ਹੈਗਾ। ਜੇ ਉਹ ਉਸ ਹਸਪੀਟਲ ਖੜੀ, ਉਹ ਛੇਤੀ ਕੀਤਾ ਇਹ ਪੇਸ਼ੈਂਟ ਨੂੰ ਹੱਥ ਨਹੀਂ ਪਾਉਣਗੇ, ਕਿਉਂਕਿ ਸੀਰੀਅਸ ਕੇਸ ਹੈਗਾ। ਉਹਨਾਂ ਇਹੋ ਆਖਣਾ ਕਿ ਅੰਮ੍ਰਿਤਸਰ ਲੈ ਜਾਓ। ਪਰ ਧੱਕੇ ਬਹੁਤ ਖਾਧੇ ਪਰਿਵਾਰ ਨੇ, ਬੜੇ ਹੋਸਪਿਟਲਾਂ 'ਚ ਧੱਕੇ ਖਾਧੇ ਨੇ, PGI ਤੱਕ ਹੋਏ ਨੇ। ਪਰ ਹੁਣ DMC ਉਹ ਜਿਹੜਾ ਇਹਨਾਂ ਦੇ ਮੁਤਾਬਕ ਗਏ ਨਾ, ਹੁਣ ਕੋਈ 15 ਤਰੀਕ ਪਿਛਲੇ ਗਏ, ਉਹਨਾਂ ਕਿਹਾ ਕਿ ਜਦੋਂ ਤੁਸੀਂ ਦੁਬਾਰਾ ਇਹਨੂੰ ਖੂਨ ਚੜਾਓਗੇ ਨਾ, ਬੱਚੇ ਦੇ ਹਾਲਾਤ ਮਾੜੇ ਹੋ ਸਕਦੇ ਨੇ। 9 ਵਾਰ ਇਹਨੂੰ ਖੂਨ ਚੜ੍ਹ ਚੁੱਕਾ, ਪਰ ਹੁਣ ਚਾਂਸ ਨਹੀਂ ਹੈਗੇ। ਕੋਸ਼ਿਸ਼ ਇਹੋ ਹੀ ਆ ਕਿ ਸੱਜਣਦਾਨੀਆਂ ਦੇ ਅਗਾੜੀ, NRI ਵੀਰਾਂ ਅਗਾੜੀ ਅਪੀਲ ਆ, ਹੱਥ ਜੋੜ ਕੇ ਬੇਨਤੀ ਕਿ ਇਹ ਬੱਚੇ ਦਾ ਇਲਾਜ ਕਰਵਾਇਆ ਜਾਵੇ। ਕੋਈ ਨਾ ਕੋਈ ਸੰਸਥਾ ਜ਼ਰੂਰ ਅਗਾੜੀ ਆਵੇ ਜੋ ਇਸ ਬੱਚੇ ਦਾ ਇਲਾਜ ਕਰਵਾ ਸਕੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਡਾਕਟਰ ਸਾਹਿਬ, ਜਿਹੜੇ ਕਿ ਪਿੰਡ ਦੇ ਮੋਹਤਬਰ ਵੀ ਨੇ ਤੇ ਅੱਜ ਹੀ ਸਾਨੂੰ ਪਰਿਵਾਰ ਕੋ ਲੈ ਕੇ ਵੀ ਆਏ ਨੇ। ਬਿਲਕੁਲ ਅੰਮ੍ਰਿਤਸਰ ਤੋਂ ਰਾਣੀਆਂ ਬਾਰਡਰ, ਜਿਹੜਾ ਕਿ ਅੰਮ੍ਰਿਤਸਰ ਤੋਂ ਚੋਗਾਵੇਂ ਵਾਲਾ ਹੀ ਦਾ, ਲੋਪੋਕੇ ਚੋਗਾਵਾਂ ਲੰਘ ਕੇ ਰਾਣੀਆਂ ਬਾਰਡਰ, ਬਿਲਕੁਲ ਉੱਥੇ ਜਿਹੜਾ ਬਾਰਡਰ ਦੇ ਲਾਗੇ ਪਿੰਡ ਹੈ ਕੱਕੜ, ਉੱਥੋਂ ਦੀਆਂ ਤਸਵੀਰਾਂ ਵਿਖਾਈਆਂ ਪਿੰਡ ਦੀਆਂ। ਘਰ ਦੇ ਹਾਲਾਤ ਵੀ ਤੁਹਾਨੂੰ ਦਿਖਾਏ ਨੇ, ਕਿੰਨੀ ਘਰ 'ਚ ਗਰੀਬੀ ਆ। ਇੱਕ ਕਮਰੇ 'ਚ ਸਾਰੇ ਪਰਿਵਾਰ ਰਹਿੰਦੇ ਨੇ ਜੀ, ਤੇ ਘਰ 'ਚ ਇਸ ਤਰ੍ਹਾਂ ਦੇ ਹਾਲਾਤ ਨੇ ਵੀ ਲਖਵਿੰਦਰ ਖੁਦ ਦਿਹਾੜੀ ਕਰਕੇ ਪਰਿਵਾਰ ਦਾ ਪੇਟ ਪਾਲਦਾ। ਦੋ ਭੈਣਾਂ ਦਾ ਭਰਾ ਆ ਗੁਰਵਿੰਦਰ, ਜਿਹੜਾ ਉਹਨਾਂ ਦਾ ਪੁੱਤਰ ਆ। ਬੜਾ ਪ੍ਰਮਾਤਮਾ ਕੋ ਅਰਦਾਸ ਬੇਨਤੀ ਕਰਕੇ ਲਿਆ ਸੀ ਵੀ ਭੈਣਾਂ ਨੂੰ ਭਰਾ ਦੇਈਂ। ਜਦੋਂ ਕਦੋਂ ਦਿਨ ਦਿਹਾੜ ਹੁੰਦਾ, ਖਾਸ ਕਰਕੇ ਰੱਖੜੀ ਆਉਂਦੀ ਆ, ਭੈਣਾਂ ਨੂੰ ਬਹੁਤ ਚਾਅ ਹੁੰਦਾ ਵੀ ਉਹਨਾਂ ਦੇ ਭਰਾ ਦੇ ਗੁੱਟ 'ਤੇ ਰੱਖੜੀ ਬੰਨ੍ਹੀਏ। ਪਰ ਭਰਾ ਦੇ ਜੋ ਇਸ ਤਰ੍ਹਾਂ ਹਾਲਾਤ ਹੁੰਦੇ ਨੇ, ਹਸਪਤਾਲਾਂ 'ਚ ਉਹਨੂੰ ਜ਼ਿਆਦਾਤਰ ਰਹਿਣਾ ਪੈਂਦਾ, ਤਾਂ ਭੈਣਾਂ ਵੀ ਉਦਾਸ ਹੋ ਜਾਂਦੀਆਂ ਨੇ ਤੇ ਛੋਟੇ ਛੋਟੇ ਹੱਥਾਂ ਨਾਲ ਰੱਬ ਅਗਾੜੀ ਅਰਦਾਸ ਵੀ ਕਰਦੀਆਂ ਨੇ ਕਿ ਰੱਬਾ ਸਾਡੇ ਭਰਾ ਦੀ ਉਮਰ ਲੰਮੀ ਕਰੀਂ, ਕਿਉਂਕਿ ਸਾਰੀਆਂ ਭੈਣਾਂ ਆਪਣੇ ਭਰਾਵਾਂ ਦੀ ਅਰਦਾਸ ਵਾਸਤੇ ਲੰਮੀ ਉਮਰ ਮੰਗਦੀਆਂ ਨੇ ਵੀ ਉਹਨਾਂ ਦੇ ਭਰਾ ਨੂੰ ਕਦੀ ਦੁੱਖ ਤਕਲੀਫ ਨਾ ਹੋਵੇ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਕਿਸੇ ਸਮਾਜ ਸੇਵੀ, ਕਿਸੇ ਦਾਨੀ ਸੱਜਣ ਅਗਾੜੀ ਇਹ ਵੀਡੀਓ ਪਹੁੰਚ ਸਕੇ ਤੇ ਲਖਵਿੰਦਰ ਦੀ ਮਦਦ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਨਿਰਪੱਖ ਚੈਨਲ ਲਈ ਅੰਮ੍ਰਿਤਸਰ।